ਹੈਲੋ ਜੀ, ਸਾਰਿਆਂ ਨੂੰ ਪਿਆਰੀ ਜਿਹੀ ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਤੇ ਤੁਸੀਂ ਦੇਖ ਸਕਦੇ ਹੋ ਆਪਣੇ ਕੱਲ੍ਹ ਵਾਲੇ ਵਲੌਗ ਦੇ ਵਿੱਚ ਆਪਾਂ ਗਏ ਸੀਗੇ ਘੁੰਮਣ ਫਿਰਨ, ਲੋਕਾਂ ਦੇ ਘਰ ਦੇਖਣ, ਘੋੜੇ ਬੱਕਰੀਆਂ ਦੇ ਨਾਲ ਫੋਟੋਆਂ ਖਿੱਚਣ। ਹਾਏ, ਮੇਰਾ ਮੂੰਹ ਕਿੰਨਾ ਸੋਹਣਾ ਆ ਰਿਹਾ ਹੈਗਾ। ਤੇ ਅੱਜ ਨਾ ਆਪਾਂ ਬਣਾ ਰਹੇ ਹਾਂਗੇ ਲੱਡੂ, ਤੇ ਲੱਡੂ ਇੰਨੇ ਕੁ ਸਵਾਦ ਬਣਾਏ ਸੀ ਨਾ ਮੇਰੀ ਭੈਣ ਨੇ ਲਾਸਟ ਟਾਈਮ, ਤੇ ਮੈਨੂੰ ਕ੍ਰੇਵਿੰਗ ਹੋ ਰਹੀ ਸੀਗੀ। ਇਹਨੇ ਲੱਡੂ ਬਣਾਏ ਸੀਗੇ ਦੀਵਾਲੀ ਤੇ, ਤੇ ਉਹ ਮੁੱਕ ਗਏ। ਮੈਂ ਦੋ ਦਿਨ ਸਾਰੇ ਲੱਡੂ ਖਾ ਗਈ ਪਤਾ,
ਸਾਰੇ ਖਾ ਗਈ ਆ, ਮੈਂ ਤਾਂ ਪੰਜ ਛੇ ਖਾਦੇ ਆ।
ਤੇ ਮੈਂ ਸਾਰੇ ਲੱਡੂ ਖਾ ਗਈ ਹਨਾ। ਤੇ ਮੈਨੂੰ ਇੰਨੀ ਮਿੱਠੇ ਦੀ ਇੱਕਦਮ ਕ੍ਰੇਵਿੰਗ ਹੋਣ ਲੱਗ ਗਈ ਸੀ ਨਾ, ਹਾਲਾਂਕਿ ਮੈਂ ਮਿੱਠਾ ਬਿਲਕੁਲ ਵੀ ਨਹੀਂ ਖਾ ਸਕਦੀ।
ਹਮ ਕਿਲੋ ਲੱਡੂ ਖਾ ਗਈ।
ਹਾਂ, ਪਰ ਮੈਂ ਕਿਲੋ ਲੱਡੂ ਖਾ ਗਈ। ਇਹਨੇ ਇੰਨੇ ਸਵਾਦ ਬਣਾਏ, ਤੇ ਅੱਜ ਮੈਂ ਇਹਨੂੰ ਕਿਹਾ, ਮੈਂ ਕਿਹਾ ਭੈਣ ਬਣੇ ਲੱਡੂ ਇਹ ਕਿੱਦੇ ਬਣਾਏਂਗੀ? ਮੈਂ ਕਿਹਾ ਦੁਬਾਰੇ।
ਉਹ ਬਣਾਏ ਜਿਹੜੇ ਆਪਾਂ ਵਿਆਹ ਚ ਬਣਾਉਣੇ ਹੁੰਦੇ ਆ, ਸੋ ਮਿਕਸ ਆਫ ਮੋਤੀਚੂਰ ਤੇ ਮਿਕਸ ਆਫ ਪੰਜਾਬੀ ਟੱਚ ਵਾਲੇ ਲੱਡੂ ਤੇ ਦੇਸੀ ਘਿਓ ਚ, ਤੇ ਇੰਨੇ ਡਿਲੀਸ਼ੀਅਸ, full of
ਹਾਂ ਹਾਂ, ਹਾਏ ਮੇਰੀਆਂ ਗੱਲਾਂ ਤੇ ਕੀ ਕਿੰਨਾ ਗਲੋ ਕਰੀ ਜਾਂਦੀ ਆ।
full of protein ਯਾ।
ਉਹ ਲੱਡੂ ਖਾਦੇ ਸੀ ਨਾ, ਸਾਰਾ ਘਿਓ ਗੱਲਾਂ 'ਚ ਆ ਗਿਆ। ਹੈਲੋ, ਮੈਂ ਇੱਧਰ ਨਾ ਗੁਆਂਢੀਆਂ ਨੇ ਕੁੜੀਆਂ ਨਾ ਮੇਰੇ ਨਾਲ ਗੱਲਾਂ ਕਰਦੀਆਂ ਹੁੰਦੀਆਂ। ਹੈਲੋ, ਉਹ ਤਾਂ ਬਾਕੀ ਆ। ਤੇ ਆਪਾਂ ਲੱਡੂਆਂ ਦੇ ਇਨਗਰੀਡੀਐਂਟ ਦੀ ਗੱਲ ਕਰੀਏ ਤਾਂ ਆਪਾਂ ਨੂੰ ਚਾਹੀਦਾ ਬੇਸਨ, ਦੇਸੀ ਘਿਓ
ਹਾਂਜੀ, ਤੇ ਲੱਡੂ ਬਣਾਉਣ ਨੂੰ ਆਪਾਂ ਨੂੰ ਚਾਹੀਦਾ ਦੇਸੀ ਘਿਓ, ਠੀਕ ਆ, ਤੇ ਬੇਸਨ, ਕੋਈ ਮਰਜ਼ੀ ਬ੍ਰਾਂਡ ਦਾ ਲੈ ਸਕਦੇ ਹੋ, ਨਾਰਮਲ ਬੇਸਨ ਤੇ ਖੰਡ। ਅਸੀਂ ਰਾਅ ਸ਼ੂਗਰ ਯੂਜ਼ ਕਰ ਰਹੇ ਹਾਂ, ਤੁਸੀਂ ਚਿੱਟੀ, ਕਾਲੀ, ਪੀਲੀ ਜੋ ਵੀ ਯੂਜ਼ ਕਰਨੇ ਕਰ ਸਕਦੇ ਹੋ। ਤੇ ਬਸ ਥੋੜਾ ਜਿਹਾ ਆਪਾਂ ਇਲਾਇਚੀ ਪਾਊਡਰ ਪਾਵਾਂਗੇ, ਤੇ ਜਿਹੜੇ ਬਾਕੀ ਨਟਸ ਹੁੰਦੇ ਆ ਤੁਸੀਂ ਆਪਦੀ ਚੋਇਸ ਨਾਲ ਪਾ ਸਕਦੇ ਹੋ, ਪਰ ਸਾਡੀ ਫੈਮਿਲੀ 'ਚ ਕੋਈ ਪਸੰਦ ਨਹੀਂ ਕਰਦਾ, ਮੈਨੂੰ ਵੀ ਪਸੰਦ ਨਹੀਂ, ਸੋ ਮੈਂ ਨਹੀਂ ਪਾਉਂਗੀ। simple ਲੱਡੂ ਬਣਾਉਂਗੀ, ਉਹ 'ਚ ਕਾਲੀਆਂ ਮਿਰਚਾਂ ਵੀ ਪਾ ਸਕਦੇ ਹੁੰਦੇ ਆ। ਸੋ ਸਭ ਤੋਂ ਪਹਿਲਾਂ ਆਪਾਂ ਚਾਸ਼ਨੀ ਬਣਾਉਣੀ ਰੱਖਾਂਗੇ। ਚਾਸ਼ਨੀ ਜਿਵੇਂ ਤੁਸੀਂ ਜਿਵੇਂ ਹੁਣ ਮੈਂ ਆਹ ਸਾਰਾ ਪੈਕਟ ਹੀ ਬਣਾਉਂਗੀ ਅੱਜ, ਠੀਕ ਆ, ਤਾਂ ਉਸ ਹਿਸਾਬ ਨਾਲ ਤੁਸੀਂ ਖੰਡ ਆ ਜਿਹੜੀ ਵੱਧ ਘੱਟ ਪਾ ਸਕਦੇ ਹੋ।
ਹੂੰ
ਆਪਾਂ ਇੱਕ ਤਾਰ ਵਾਲੀ ਚਾਸ਼ਨੀ ਬਣਾਉਣੀ ਹੈ, ਠੀਕ ਆ। ਤਾਂ ਜਿੱਦਾਂ ਹੁਣ ਮੈਂ ਇਹਦੇ ਵਿੱਚ ਤਿੰਨ ਕੱਪ ਖੰਡ ਯੂਜ਼ ਕਰੂੰਗੀ ਤੇ ਇੱਕ ਕੱਪ ਪਾਣੀ, ਤੇ ਮੈਂ ਤੁਹਾਨੂੰ ਦਿਖਾਉਣੀ ਆ।
ਤੇ ਇੱਕ ਕਿਲੋ ਬੇਸਨ ਆ ਇਹ। ਸੋ ਇੱਕ ਕਿਲੋ ਬੇਸਨ ਦੇ ਵਿੱਚ ਆਪਾਂ
ਜਿੱਦਾਂ ਮੈਂ ਇਹਦੇ ਵਿੱਚ ਬਸ ਸਿੱਧਾ ਇਦਾਂ ਹੀ ਪਾ ਦੇਣੀ ਆ, ਕਿਉਂਕਿ ਇੱਕ ਤਾਰ ਦੀ ਚਾਸ਼ਨੀ ਜੀ ਬਣਾਉਣੀ ਆ ਆਪਾਂ। ਤੇ ਮਤਲਬ ਜਿੰਨਾ ਕੁ ਤੁਹਾਡਾ ਲੱਡੂ ਆ ਉਨਾ ਕੁ ਤੁਹਾਡੀ ਖੰਡ ਹੋਣੀ ਚਾਹੀਦੀ ਹੈ, ਨਹੀਂ ਤਾਂ ਫਿੱਕੇ ਰਹਿ ਜਾਣਗੇ ਲੱਡੂ, ਠੀਕ ਆ। ਸੋ I think ਇੰਨੀ ਇਨਫ ਆ।
ਸ਼ੈਫ ਜੀ ਦੀ ਟੋਪੀ ਲਾ ਦਿਓ, ਬੂਥਾ ਤਾਂ ਦਿਖਦਾ ਨਹੀਂ ਤੇਰਾ।
ਨਹੀਂ ਟੋਪ ਟੋਪ ਬੂਥਾ ਮੈਂ ਦਿਖਾਉਣਾ ਨਹੀਂ ਚਾਹੁੰਦੀ ਹੈਗੀ, ਠੀਕ ਆ। ਤੇ ਅੱਗ ਲਾ ਦੇਣੀ ਆ
ਅੱਗ ਲਾਉਣੀ ਪਊਗੀ, ਨਹੀਂ ਤਾਂ ਇਹਨੇ ਕਿੱਥੇ ਇੱਕ ਤਾਰ ਦੋ ਤਾਰ ਵੀ ਨਹੀਂ ਬਣਨਾ। ਆਸਟ੍ਰੇਲੀਆ ਵਾਲੇ ਮੈਨੂੰ ਲੱਗਦਾ ਸਾਰੇ ਜਣੇ ਆਹੀ ਖੰਡ ਹੀ ਯੂਜ਼ ਕਰਦੇ ਹੋਣਗੇ।
ਆਪਾਂ ਬਹੁਤ ਸਾਰਾ,
ਹੂੰ ਕਿੰਨਾ ਕੁ ਬਾਵਾ ਸਾਰਾ, ਲਾਈਕ ਅੰਦਾਜ਼ੇ ਦੇ ਨਾਲ, ਇਹਨੂੰ ਵੀ ਨਹੀਂ ਇੰਨਾ ਪਤਾ ਹੈਗਾ ਗਾ।
ਦੋ ਕੱਪ ਦੋ ਗਲਾਸ ਪਾਣੀ ਪਾਤਾ, ਠੀਕ ਆ।
ਹਾਂ,
ਯਾਰ ਏਸੀ ਲਾਉਣਾ ਪਊਗਾ ਤੇ ਗਰਮੀ ਬੜੀ ਚੜੀ ਜਾਂਦੀ ਹੈ।
ਬਾਹਲੀ ਗਰਮੀ ਆ।
ਤੇ ਬਸ ਇਹਦੇ ਵਿੱਚ ਆਪਾਂ ਪਾਣੀ ਪਾਈ ਜਾਣਾ ਹੈਗਾ ਇਦਾਂ, ਤੇ ਇਹਦਾ ਡ੍ਰਿਪਿੰਗ ਜਿਹਾ ਘੋਲ ਬਣਾਉਣਾ ਹੈਗਾ, ਮਤਲਬ ਥਿੱਕ ਨਹੀਂ ਹੋਣਾ ਚਾਹੀਦਾ, ਨਾ ਹੀ ਬਾਹਲਾ ਪਤਲਾ ਹੋਣਾ ਚਾਹੀਦਾ, ਡ੍ਰਿਪਿੰਗ ਹੋਣਾ ਚਾਹੀਦਾ, ਠੀਕ ਆ। ਤੇ ਇਦਾਂ ਪਾਣੀ ਪਾਈ ਜਾਣਾ ਹੌਲੀ ਹੌਲੀ ਤੁਸੀਂ, ਲੱਡੂ ਸਭ ਤੋਂ ਈਜ਼ੀ ਬਣ ਜਾਂਦੇ ਆ। ਇੱਕ ਤਾਂ ਇਹ ਗਲੂਟਨ ਫ੍ਰੀ ਹੁੰਦੇ ਆ, ਤਾਂ ਜਿਹੜੇ ਲੋਕਾਂ ਨੂੰ ਕਣਕ ਤੋਂ ਅਲਰਜੀ ਆ ਉਹ ਖਾ ਸਕਦੇ ਆ।
ਹੂੰ ਜੇ ਕਿਸੇ ਨੂੰ ਇਨਫਲੇਮੇਸ਼ਨ ਹੋ ਜਾਂਦੀ ਹੈ ਵੀ ਕੋਈ ਜੋੜ ਦੁਖਣ ਲੱਗ ਜਾਂਦੇ, ਤਾਂ ਉਹ ਬੇਸਨ ਦੇ ਲੱਡੂ ਖਾ ਸਕਦੇ ਨੇ ਬਿਨਾਂ ਕਿਸੇ ਰੁਕਾਵਟ ਤੋਂ।
ਪਲੱਸ ਦੇਸੀ ਘਿਓ ਚ ਬਣਾਉਣੇ ਹੁੰਦੇ ਆ, ਤਾਂ ਦੂਜੇ ਘਿਓ ਦਾ ਕੋਈ ਮਸਲਾ ਨਹੀਂ ਹੈਗਾ, ਰਿਫਾਈਨਡ ਵਾਲੇ ਦਾ।
ਹੂੰ ਹਾਂ, ਯੈਸ
ਦੇਸੀ ਘਿਓ ਤਾਕਤ ਦਿੰਦਾ ਤੇ ਇਹ ਚ ਪ੍ਰੋਟੀਨ ਹੁੰਦਾ ਬੇਸਨ ਚ, ਤਾਂ ਕਰਕੇ ਦੋਨੇ ਚੀਜ਼ਾਂ ਵਧੀਆ।
ਯੈਸ।
ਮਤਲਬ ਐਨੇ ਨਹੀਂ ਖਾਣੇ ਜਿੰਨੇ ਰਮਨ ਖਾ ਜਾਂਦੇ, ਥੋੜੇ ਖਾਣੇ ਆ, ਸੋ it's good.
ਵੈਸੇ ਵੀ ਜੇ ਆਪਾਂ ਪੁਰਾਣੇ ਜ਼ਮਾਨੇ ਦੀ ਗੱਲ ਕਰੀਏ ਤਾਂ ਆਪਣੇ ਜਿਹੜੇ ਬਾਬੇ ਬੇਬਿਆਂ ਹੁੰਦੀਆਂ ਸੀਗੀਆਂ, ਉਹ ਬੇਸਣ ਬਹੁਤ ਖਾਂਦੀਆਂ ਸੀਗੀਆਂ।
ਹਾਂ, ਕਿਉਂਕਿ ਇਹ ਹੋਰ ਤਾਂ ਮੀਟ ਤਾਂ ਕੋਈ ਖਾਂਦਾ ਨਹੀਂ ਸੀ।
ਹੂੰ ਹਾਂ,
ਤੇ ਹੁਣ ਇਹ ਥੋੜਾ ਜਿਹਾ ਆਪਾਂ ਫੂਡ ਕਲਰ ਪਾਵਾਂਗੇ ਤਾਂ ਕਿ ਥੋੜਾ ਜਿਹਾ ਯੈਲੋ ਕਲਰ ਆ ਜਾਏ।
ਠੀਕ ਹੈ ਜੀ।
ਤੁਸੀਂ ਆਦੀ ਫੇਵਰੇਟ ਦਾ ਕਲਰ ਕੋਈ ਵੀ ਪਾ ਸਕਦੇ ਹੋ। ਤੁਸੀਂ ਅਲੱਗ-ਅਲੱਗ ਕਲਰ ਵੀ ਬਣਾ ਸਕਦੇ ਹੋ, ਫਿਰ ਤੁਹਾਨੂੰ ਬੇਸਨ ਅਲੱਗ-ਅਲੱਗ ਕਰਨਾ ਪਊਗਾ। ਪਰ ਹਰੇ ਵਾਲੇ ਜਿਵੇਂ ਬਣਾ ਦਿੰਦੇ ਆ,
ਹੂੰ ਔਰੇਂਜ ਵੀ ਹੁੰਦੇ ਆ ਨਾ ਜਿਵੇਂ ਦੁਕਾਨਾਂ ਤੇ।
ਔਰੇਂਜ, ਹਰੇ, ਹਾਂ ਠੀਕ ਹੈ।
ਫੂਡ ਕਲਰ ਜ਼ਿਆਦਾ ਨਹੀਂ ਪਤਾ।
ਨਹੀਂ, ਆ ਦੇਖੋ, ਹੁਣ ਤੁਸੀਂ ਦੇਖ ਸਕਦੇ ਹੋ ਡ੍ਰਿਪਿੰਗ ਆ, ਠੀਕ ਹੈ? ਏਦਾਂ ਡ੍ਰਿਪਿੰਗ ਹੋਣਾ ਚਾਹੀਦਾ ਬਸ ਇਹ। ਤੇ ਆਪਣੇ ਇਹ ਰੈਡੀ ਆ। ਤੇ ਹੁਣ ਆਪਾਂ ਘਿਓ ਗਰਮ ਕਰਨਾ ਰੱਖ ਲਈ ਉਹਨੇ।
ਚਲੋ ਬਈ,
ਸੋ ਇੱਕ ਸਾਈਡ ਮੈਂ ਚਾਸ਼ਨੀ ਰੱਖੀ ਹੋਈ ਆ ਤੇ ਦੂਜੀ ਸਾਈਡ ਆਪਾਂ ਘਿਓ ਗਰਮ ਕਰਨਾ ਰੱਖਾਂਗੇ। ਤੁਸੀਂ ਘਿਓ ਵੀ ਘਿਓ ਲੈ ਸਕਦੇ ਹੋ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈਗਾ।
ਘਿਓ ਦੀ ਕਿੰਨੀ ਮਾਤਰਾ ਲੈਣੀ ਆ?
ਘਿਓ ਬਸ ਥੋੜਾ ਜਿਹਾ, ਮਤਲਬ ਐਵੇਂ ਹੋਣਾ ਚਾਹੀਦਾ ਥੋੜੀ ਚਾਰਨੀ ਦੇ ਵਿੱਚ ਆ ਜੇ ਉਹ, ਠੀਕ ਆ? ਬਾਹਲਾ ਨਹੀਂ ਪਾਉਣ ਦੀ ਲੋੜ ਹੈਗੀ।
ਓਕੇ ਜੀ।
ਤੇ ਇਹ ਫਿਰ ਮੱਚ ਜੂਗਾ ਘਿਓ, ਥੋੜਾ ਜਿਹਾ ਘੱਟ ਜੂਗਾ ਕਿਉਂਕਿ ਬੇਸਣ ਪੀ ਜਾਂਦਾ ਘਿਓ, ਫਿਰ ਤੁਸੀਂ ਹੋਰ ਐਡ ਕਰ ਸਕਦੇ ਹੋ। ਇੱਕ ਆਹ ਵੱਡਾ ਸਾਰਾ ਭਾਂਡਾ ਲੈ ਲੈਣਾ ਕਿਉਂਕਿ ਜਿਹੜੀ ਬੂੰਦੀ ਫਰਾਈ ਕਰਾਂਗੇ ਨਾਲ ਦੀ ਨਾਲ ਫਿਰ ਆਪਾਂ ਇੱਧਰ ਕੱਢਣੀ ਆ, ਸਿੱਧੀ ਚਾਸ਼ਨੀ 'ਚ ਨਹੀਂ ਹਲੇ ਪਾਉਣੀ ਹੈਗੀ ਕਿਉਂਕਿ ਚਾਸ਼ਨੀ ਹਲੇ ਬਣੀ ਨਹੀਂ ਆਪਣੀ। ਤੇ ਜੇ ਤੁਸੀਂ ਪਹਿਲਾਂ ਚਾਸ਼ਨੀ ਬਣਾ ਕੇ ਰੱਖ ਲਈ, ਫਿਰ ਤੁਸੀਂ ਸਿੱਧੀ ਹੀ ਉਹ 'ਚ ਪਾ ਸਕਦੇ ਹੋ, ਠੀਕ ਆ? ਸੋ ਹੁਣ ਆਪਾਂ ਤੇਲ ਵਧੀਆ ਗਰਮ ਹੋਣ ਦੇ, ਸੌਰੀ, ਘਿਓ ਘਿਓ ਵਧੀਆ ਗਰਮ ਹੋਣ ਦੇਵਾਂਗੇ, ਫਿਰ ਆਪਾਂ ਫਰਾਈ ਕਰਾਂਗੇ।
ਘਿਓ। ਹੂੰ
ਠੀਕ,
ਤੇ ਮੈਨੂੰ ਲੱਗਿਆ ਸੀ ਵੀ ਇਹ ਡੱਬਾ ਸਾਡੇ ਘਰ ਦੇ ਕੋਈ ਕੰਮ ਨਹੀਂ ਆਊਗਾ, ਪਰ ਇਹ ਲੱਡੂ ਬਣਾਉਣ ਦੇ ਬਾਖੂਬ ਕੰਮ ਆ ਰਿਹਾ ਹੈਗਾ ਮੇਰੇ ਵੀਰੋ, ਬਹੁਤ ਬਹੁਤ ਕੰਮ ਆ ਰਿਹਾ ਹੈਗਾ।
ਬਹੁਤ ਕੰਮ ਆਇਆ।
ਆਪਣਾ ਘਿਓ ਆ ਜਿਹੜਾ ਖੁਸ਼ਬੂਆਂ ਦੇਣ ਲੱਗ ਗਿਆ, ਆਪਾਂ ਨੂੰ ਬੁਲਾਉਣ ਲੱਗ ਗਿਆ ਏ ਵੀ ਆ ਜਾਈਏ।
ਓਕੇ, ਸੋ ਜੇ ਤੁਹਾਡੇ ਕੋਲੇ ਚਾਰਨੀ ਨਹੀਂ ਹੈਗੀ, ਤੁਸੀਂ ਸਿੱਧਾ ਹੀ ਬੇਸਨ ਦੇ ਪਕੌੜੇ ਵੀ ਕੱਢ ਸਕਦੇ ਹੋ, ਕਿਉਂਕਿ ਬਾਅਦ ਚ ਤਾਂ ਆਪਾਂ ਬਲੈਂਡ ਹੀ ਕਰਨਾ।
ਆਪਾਂ ਬਲੈਂਡ ਕਰਨਾ ਬਾਅਦ ਚੋਂ।
ਜਿਵੇਂ ਹੁਣ ਇਹਦੇ ਵਿੱਚ ਥੋੜੇ ਵੱਡੇ ਪੀਸ ਵੀ ਬਣ ਜਾਣਗੇ, ਸੋ ਉਹਦਾ ਕੋਈ ਚੱਕਰ ਨਹੀਂ ਹੈਗਾ ਗਾ। ਜੇ ਤੁਹਾਡੇ ਕੋਲ ਵੱਡਾ ਝਾਰਨਾ ਫਿਰ ਤਾਂ ਬਹੁਤ ਸੋਹਣੀ ਗੱਲ ਹੈ, ਬਰੀਕ ਵੀ ਆ, ਠੀਕ ਆ?
ਹੂੰ
ਆਹ ਥੋੜਾ ਠੀਕ ਠਾਕ ਜਿਹਾ ਹੀ ਆ,
ਤੇ ਚਾਰਨੀ ਦਾ ਮੇਨ ਕੰਮ ਇਹ ਹੈ ਵੀ ਆਪਾਂ ਇਹ ਤੋਂ ਬੂੰਦੀ ਬਣਾਉਣੀ ਆ।
ਤੇ ਪਰ ਆਪਾਂ ਬਾਅਦ ਚ ਇਹਨੂੰ ਬਲੈਂਡ ਹੀ ਕਰਾਂਗੇ ਕਿਉਂਕਿ ਮੈਨੂੰ ਪਤਲੀ ਪਤਲੀ ਬੂੰਦੀ ਵਾਲੇ ਲੱਡੂ ਪਸੰਦ ਆ।
ਹੂੰ ਮੈਨੂੰ ਵੀ।
ਹਾਂ, ਤਾਂ ਕਰਕੇ ਜੇ ਤੁਸੀਂ ਐਂ ਇਕੱਠੀ ਕਰੋਗੇ ਫਿਰ ਇਹ ਥੋੜੇ ਸੋਹਣੇ ਘੱਟ ਬਣਨਗੇ।
ਯੈਸ।
ਤੇ ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੈ ਇਹ ਵਾਲੀ ਝਰਨੀ, ਜਿਹਦੇ ਨਾਲ ਆਪਾਂ ਇਹਨੂੰ ਕੱਢਣਾ ਬਾਹਰ, ਠੀਕ ਆ? ਕਿਉਂਕਿ ਉਹ ਦੂਜੀ ਨਾ ਯੂਜ਼ ਕਰ ਲਿਓ ਪਲਾਸਟਿਕ ਵਾਲੀ, ਉਹ ਤਾਂ ਮੱਚ ਜੂਗੀ। ਤੇਲ, ਸੌਰੀ, ਘਿਓ ਦਾ ਟੈਂਪਰੇਚਰ ਬਹੁਤ ਹਾਈ ਆ। ਸੋ ਆਪਾਂ ਆਹ ਸਟੀਲ ਦੀ ਲੈਣੀ, ਸਟੇਨਲੈਸ ਸਟੀਲ, ਓਕੇ। ਤੇ ਹੁਣ ਦੇਖੋ, ਆ ਦੇਖੋ, ਇਹ ਬੂੰਦੀ ਜਿਹੜੀ ਆਲਰੇਡੀ ਫਰਾਈ ਹੋ ਚੁੱਕੀ ਆ ਤੇ ਬਸ ਇਹਨੂੰ ਥੋੜਾ ਆਪਾਂ ਕ੍ਰਿਸਪੀ ਕਰਨਾ, ਬਾਹਲਾ ਵੀ ਨਹੀਂ ਮਚਾ ਦੇਣਾ। ਜੇ ਮਚਾ ਤਾਂ ਫਿਰ ਲੱਡੂਆਂ 'ਚ ਮੱਚਿਆ ਹੋਇਆ ਸਮੈਲ ਆਊਗੀ।
ਹੂੰ
ਤਾਂ ਆਪਾਂ ਇਹਨੂੰ ਬਸ ਥੋੜਾ ਜਿਹਾ ਕ੍ਰਿਸਪੀ ਹੋਣ ਤੱਕ ਫਰਾਈ ਕਰਨਾ, ਠੀਕ ਆ?
ਤੁਸੀਂ ਐਵੇਂ ਚੈੱਕ ਕਰ ਸਕਦੇ, ਕੁਰਕੁਰੀ ਖੜਕਣ ਲੱਗ ਜੂਗੀ।
ਆ ਦੇਖ, ਐ ਹੋਣ ਲੱਗ ਗਈ, ਮੀਨਸ it's ਡਨ, ਠੀਕ ਆ?
ਹਾਂ, ਹੂੰ ਮਤਲਬ ਬਣ ਗਈ।
ਤੇ ਬਸ ਇਹਨੂੰ ਆਪਾਂ ਨਾਲ ਦੀ ਨਾਲ ਕੱਢ ਲੈਣਾ ਐਦਾਂ, ਠੀਕ ਆ? ਇਹਦੇ ਵਿੱਚ ਉਧਰ ਚਾਸ਼ਨੀ ਹਲੇ ਵੀ ਆਪਣੀ ਬਣ ਰਹੀ ਆ ਤੇ ਬਸ ਤੁਸੀਂ
ਇਹ ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾਉਂਦੇ ਹੁੰਦੇ ਆ ਹਰ ਵਾਰੀ। ਮੈਨੂੰ ਲੱਗਦਾ ਹਰ ਇੱਕ ਸਵੀਟ ਦੇ ਵਿੱਚ ਇੱਕ ਤਾਰ ਦੀ ਚਾਸ਼ਨੀ ਹੀ ਬਣਾਈ ਜਾਂਦੀ ਆ।
ਹਾਂ, ਮੋਸਟਲੀ।
ਹੂੰ
ਤੇ ਇਹਦੇ ਵਿੱਚ ਜੇ ਤੁਸੀਂ ਬਾਹਲਾ ਪਾਣੀ ਰੱਖਤਾ ਫਿਰ ਤੁਹਾਡੇ ਲੱਡੂ ਏਦਾਂ ਗਿੱਲੇ ਗਿੱਲੇ ਬਣਨਗੇ, ਠੀਕ ਆ? ਤਾਂ ਇੱਕ ਤਾਰ ਦੀ ਚਾਸ਼ਨੀ ਬਣਾਉਣੀ ਬਹੁਤ ਜ਼ਰੂਰੀ ਹੈ। ਸੋ ਨਾ ਬਾਹਲੀ ਜ਼ਿਆਦਾ, ਜੇ ਤੁਸੀਂ ਬਾਹਲੀ ਜ਼ਿਆਦਾ ਥਿੱਕ ਕਰਤੀ ਫਿਰ ਉਹ ਹੋ ਜਾਣਗੇ, ਉਹ ਜੜ ਜਾਣਗੇ, ਤਾਂ ਕ੍ਰਿਸਪੀ ਬਣ ਜਾਣਗੇ। ਸੋ ਨਾ ਬਾਹਲਾ ਜ਼ਿਆਦਾ ਇਹਨੂੰ sticky ਕਰਨਾ, ਨਾ ਬਾਹਲਾ ਥੱਲੇ ਪਾਣੀ ਰੱਖਣਾ, ਠੀਕ ਆ?
ਓਕੇ ਜੀ।
ਤੇ ਆਹ ਆਪਾਂ ਏਦਾਂ ਸਾਰੀ ਜਿਹੜੀ ਕੱਢ ਲੈਣੀ ਆ, ਠੀਕ ਆ? ਕੋਈ ਵੀ ਇਹ ਚ ਮੱਚੀ ਹੋਈ ਰਹਿਣੀ ਨਹੀਂ ਚਾਹੀਦੀ, ਨਹੀਂ ਤਾਂ ਫਿਰ ਉਹ ਸਾਰੀ ਟੇਸਟ ਮੱਚਿਆ ਹੋਇਆ ਆਊਗਾ।
ਤੇ ਤੁਸੀਂ ਐਵੇਂ ਬਸ ਥੋੜਾ ਥੋੜਾ ਬੇਸਨ ਪਾਈ ਜਾਣਾ ਤੇ ਆਪਦਾ ਜਿਹੜਾ ਹੈਗਾ ਬੂੰਦੀ ਦਾ ਪੂਰਾ ਉਹ ਕੀ ਹੈਗਾ ਕੱਢੀ ਜਾਣਾ। ਆਪਾਂ ਪੂਰਾ ਬੂੰਦੀ ਦਾ ਪੂਰ ਕੱਢ ਕੇ ਮਿਲਦੇ ਆ ਤੁਹਾਨੂੰ
ਆ ਦੇਖੋ ਕਿੰਨੀ ਸੋਹਣੀ ਬੂੰਦੀ ਬਣੀ ਆ। ਤੇ ਹੁਣ ਆਪਾਂ ਸਾਰੇ ਇਦਾਂ ਕੱਢ ਲੈਣੇ ਆ,
ਤੇ ਫਿਰ ਦਿਖਾਵਾਂਗੇ ਅਗਲਾ ਪ੍ਰੋਸੈਸ।
ਠੀਕ ਆ?
ਸਟੇ ਟਿਊਨ ਟੋਪੀ ਮਾਸਟਰ।
ਹਾਂਜੀ, ਤੇ ਆਪਣੀ ਜਿਹੜੀ ਚਾਸ਼ਨੀ ਆ ਉਹ ਬਣ ਗਈ ਆ, ਤੁਸੀਂ ਦੇਖ ਸਕਦੇ ਹੋ। ਥੋੜੀ ਤੁਹਾਨੂੰ ਲਾਈਟ ਮਾਰ ਕੇ ਦਿਖਾ ਦਈਏ, ਹੁਣ ਦਿਖਦੀ ਆ। ਤੇ ਜੇ ਆਪਾਂ ਇਹਨੂੰ ਇਦਾਂ ਟੱਚ ਕਰਦੇ ਆ, ਤੁਸੀਂ ਇਹਨੂੰ ਕਲੋਜ਼ ਤੇ ਦੇਖੋ, ਆਹ ਇੱਕ ਇਦਾਂ ਇਹਦੇ ਵਿੱਚ ਵਾਇਰ ਜੀ ਬਣਨੀ ਚਾਹੀਦੀ ਆ, ਇਹਨੂੰ ਕਹਿੰਦੇ ਨੇ ਇੱਕ ਤਾਂ।
ਦਿਖਾਓ ਜੀ ਬਣਾ ਕੇ। ਹੂੰ
ਜੇ ਇਹ ਦੋ ਬਣ ਜਾਣ ਤਾਂ ਉਹ ਥਿੱਕ ਹੋ ਗਈ ਮਤਲਬ, ਠੀਕ ਆ?
ਹੂੰ
ਤਾਂ ਬਸ ਇਹ ਇੱਕ ਇਦਾਂ ਲਾਈਕ this sticky ਆ ਨਾ, ਇਦਾਂ ਇੱਕ ਹੋਣੀ ਚਾਹੀਦੀ ਹੈ।
ਯੈਸ।
ਸੋ ਇਹ ਪਰਫੈਕਟ ਆ ਆਪਣੀ, ਠੀਕ ਆ?
ਤੇ ਆਪਣੀ ਬੂੰਦੀ ਵੀ ਜਿਹੜੀ ਉਧਰ ਆਲਮੋਸਟ ਬਣ ਚੁੱਕੀ ਆ। ਤੇ ਇਦਾਂ ਦੇਖ ਤੁਸੀਂ, ਇਦਾਂ ਅਸੀਂ ਥੋੜੇ ਪਾਪੜ ਵੀ ਬਣਾਏ ਨੇ ਦਿਖਾਉਣ ਦੇ ਲਈ ਵੀ ਇਹ ਜਿਹੜੇ ਪਾਪੜ ਨੇ ਉਦਾਂ ਕਿ ਆਪਾਂ ਬਲੈਂਡ ਕਰਨੇ ਨੇਗੇ।
ਹਾਂ,
ਦੇਖੋ ਇੱਧਰ ਆ ਮੈਂ ਬਣਾਇਆ ਜਾਲ।
ਜਿਵੇਂ ਹਣੇ ਘਿਓ ਸਾਰਾ ਪੀ ਲਿਆ ਤੇ ਮੈਂ ਦੁਬਾਰੇ ਘਿਓ ਪਾਉਂਗੀ, ਕੋਈ ਚੱਕਰ ਨਹੀਂ ਹੈਗਾ ਵੀ ਤੁਸੀਂ ਇਹ ਨਹੀਂ ਟੈਨਸ਼ਨ ਲੈਣੀ ਵੀ ਆਹ ਕੀ ਹੋ ਗਿਆ।
ਹਾਂ,
ਇਹ ਆਪਾਂ ਬਲੈਂਡ ਕਰ ਦੇਣਾ ਬਾਅਦ ਚ, ਠੀਕ ਆ?
ਹਾਂਜੀ
ਸੋ ਹੁਣ ਆਪਾਂ ਦੁਬਾਰੇ ਥੋੜਾ ਹੋਰ ਘਿਓ ਪਾਵਾਂਗੇ ਕਿਉਂਕਿ ਬਿਲਕੁਲ ਮੱਚ ਗਿਆ ਤੇ ਹੁਣ ਤਾਂ ਇਹ ਨਿਕਲੀ। ਹੁਣ ਆਪਣੇ ਜਿਹੜੀ ਬੂੰਦੀ ਆ ਉਹ ਇਦਾਂ ਦੀ ਬਣ ਗਈ ਆ ਸਾਰੀ, ਜਿੱਦਾਂ ਵਿੱਚ ਆਹ ਥੋੜੇ ਐਵੇਂ ਇਕੱਠੇ ਹੋ ਗਿਆ, ਤਾਂ ਕਰਕੇ ਆਪਾਂ ਹੁਣ ਇਹਨਾਂ ਨੂੰ ਬਲੈਂਡ ਕਰਨਾ ਹੈਗਾ, ਠੀਕ ਆ?
ਹਾਂਜੀ
ਸੋ ਜਿਹੜਾ ਇਹ ਸਾਡਾ ਮਿਕਸਰ ਆ, ਇਹਨੂੰ ਅਸੀਂ ਲੱਡੂਆਂ ਵਾਸਤੇ ਰੱਖਿਆ ਹੋਇਆ। ਇਹਦੇ ਵਿੱਚ ਅਸੀਂ ਕੋਈ ਲੂਣ ਮਿਰਚ ਮਸਾਲੇ ਵਾਲੀ ਗੰਡੇ ਗੁੰਡੇ ਨਹੀਂ ਪੀਸਦੇ ਹੁੰਦੇਗੇ ਤੇ ਇਸ ਕਰਕੇ ਇਹ 'ਚ ਕੋਈ ਵੀ ਸਮੈਲ ਨਹੀਂ ਆਉਂਦੀ ਹੈਗੀ ਵੀ ਉਹ ਤੁਸੀਂ ਧਿਆਨ ਰੱਖਣਾ, ਤੁਹਾਡੇ ਜਿਹੜਾ ਪੀਸਣ ਵਾਲੀ ਚੀਜ਼ ਆ ਉਹ 'ਚ ਸਮੈਲ ਨਾ ਆਵੇ, ਨਹੀਂ ਤਾਂ ਉਹ 'ਚ ਫੂਡ 'ਚ ਚਲੀ ਜਾਊਗੀ ਲੱਡੂਆਂ 'ਚ।
ਹਾਂ,
ਤੇ ਜਿਹੜੀ ਆਪਣੀ ਚਾਸ਼ਨੀ ਆ ਇਹ ਵੀ ਬਿਲਕੁਲ ਤਿਆਰ ਹੋ ਚੁੱਕੀ ਹੈ, ਦੇਖ ਸਕਦੇ ਤੁਸੀਂ, ਇੱਕ ਤਾਰ ਦੀ ਬਣ ਗਈ ਆ ਇਹ। ਤੇ ਬਸ ਇਹਨੂੰ ਆਪਾਂ ਬਲੈਂਡ ਕਰ ਲਾਂਗੇ ਥੋੜਾ ਜਿਹਾ ਤੇ ਉਹਦੇ ਨਹੀਂ ਨਹੀਂ ਨਹੀਂ, ਕੋਈ ਮਿਸਿੰਗ ਨਹੀਂ, ਇਦਾਂ ਹੀ ਲੱਗਦਾ ਹੁੰਦਾ।
ਇਹਦਾ ਉੱਪਰਲਾ ਕੁਝ ਮਿਸਿੰਗ ਆ ਮੈਨੂੰ ਲੱਗਦਾ। ਅੱਛਾ, ਉਹ ਉੱਪਰ ਉਹਦੇ ਵਿੱਚ ਜਾਊਗਾ, ਖੜ ਜਾ।
ਹਾਂ, ਬਸ ਇਦਾਂ ਹੀ ਜਾਊਗਾ। ਤੇ ਆਪਾਂ ਇਹਨੂੰ ਇਦਾਂ ਦੇਖ ਸਕਦੇ ਹੋ, ਦੇਖੋ ਕਿੰਨਾ ਕੋਰਸ ਹੋ ਗਿਆ, ਛੋਟੀ ਛੋਟੀ ਬੂੰਦੀ ਹੋ ਗਈ ਆ।
ਹੂੰ
ਤੇ ਇਦਾਂ ਤੁਸੀਂ ਰੱਖਣਾ, ਜੇ ਤੁਸੀਂ ਟੈਕਸਚਰ ਥੋੜਾ ਮੋਟਾ ਰੱਖਣਾ ਤੁਸੀਂ ਉਹ ਵੀ ਰੱਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਸਿੱਧਾ ਚਾਸ਼ਨੀ ਚ ਪਾ ਦੇਣਾ ਤੇ ਇਦਾਂ ਕਰਦੇ ਕਰਦੇ ਆਪਾਂ ਸਾਰੀ ਬੂੰਦੀ ਪੀਸ ਲੈਣੀ। ਤੇ ਮੈਂ ਹਾਲੇ ਥੋੜੀ ਹੋਰ ਵੀ ਬਣਾ ਰਹੀ ਹਾਂ, ਮੇਰਾ ਖਤਮ ਨਹੀਂ ਹੋਇਆ ਕੰਮ। ਤੇ ਮਤਲਬ ਬਸ ਉਨੀ ਕੀ ਬਣਾਉਣੀ ਹੈ ਜਿੰਨੀ ਆਪਾਂ ਚਾਸ਼ਨੀ ਬਣਾਈ ਸੀ, ਤੁਹਾਨੂੰ ਮੈਂ ਜਿਵੇਂ ਸਟਾਰਟਿੰਗ 'ਚ ਦੱਸਿਆ ਸੀਗਾ, ਤੇ ਫਿਰ ਪਰਫੈਕਟ ਮਿੱਠਾ ਜਿਹੜਾ ਬਣੂਗਾ, ਠੀਕ ਆ।
ਹਾਂਜੀ, ਬਣਾ ਕੇ ਮਿਲਦੇ ਆ। ਠੀਕ ਆ।
ਹਾਂਜੀ, ਸਾਡੇ ਲੱਡੂ ਬਣ ਕੇ ਰੈਡੀ ਹੋ ਗਏ ਆ ਤੇ ਉਹ ਸਾਰੀ ਬੂੰਦੀ ਆਪਾਂ ਜਿਹੜੇ ਵਿੱਚ ਪਾ ਕੇ ਹਨਾ, ਇਦਾਂ ਦੋ ਘੰਟੇ ਹੋ ਗਏ ਇਹਨੂੰ ਛੱਡਤਾ ਸੀਗਾ ਮੈਂ। ਤੇ ਤੁਸੀਂ ਦੇਖ ਸਕਦੇ ਹੋ ਵੀ ਆ ਦੇਖੋ ਨੇ ਬਿਲਕੁਲ ਡਰਾਈ ਹੋ ਗਿਆਗਾ। ਤੇ ਹੁਣ ਬਸ ਆਪਾਂ ਇਹਦੇ ਲੱਡੂ ਜਿਹੜੇ ਉਹ ਵੱਟ ਦੇਣੇ ਹੈਗੇ ਆ।
ਲੱਡੂ ਵੱਟ ਕੇ ਦਿਖਾ, ਕਿੰਨਾ ਸੋਹਣਾ ਲੱਡੂ ਵੱਟ ਬਣਿਆ ਹੁੰਦਾਗਾ।
ਤੇ ਲੱਡੂ ਦੇਖੋ ਤੁਸੀਂ, ਕਿੰਨਾ ਸੋਹਣਾ ਲੱਡੂ ਆ ਜਿਹੜਾ ਉਹ ਬਣ ਰਿਹਾ। ਲੁੱਕ ਐਟ this.
ਬਸ ਇਹਨੇ ਇੱਕ ਲੱਡੂ ਨਹੀਂ ਵੱਟਣੇ ਆਉਂਦੇ ਗੇ।
ਆਉਂਦੇ ਕਿਉਂ ਨਹੀਂ ਗਏ? ਆਉਂਦੇ ਆ, ਆ ਦੇਖੋ।
ਨਹੀਂ ਦਿਨ ਤੇ ਮੈਂ ਗੁੰਨ ਰਹੀ ਹਾਂ ਇੱਧਰ ਆਟਾ ਰੋਟੀ ਬਣਾਉਣ ਲਈ।
ਤੇ ਲੱਡੂ ਦੇਖੋ ਤੁਸੀਂ, ਠੀਕ ਆ, ਸੌਫਟੀ ਵਾਲੇ ਆ।
ਹਾਂ,
Look at the laddu, look at the laddu, ਠੀਕ ਆ। ਤੇ ਐਦਾਂ ਆਪਾਂ ਸਾਰੇ ਲੱਡੂ ਜਿਹੜੇ
ਵੱਟ ਲੈਣੇ ਨੇ।
ਸਾਰੇ ਵੱਟ ਕੇ,
ਚਲੋ ਜੀ, ਲੱਡੂ ਵੱਟ ਕੇ ਦਿਖਾਓ ਆਪਣੇ, ਕਿਤਨੇ ਸ਼ਾਨਦਾਰ ਲੱਡੂ ਬਣੇ ਨੇ।
ਸੋ ਐਦਾਂ ਤੁਸੀਂ ਛੋਟੇ ਛੋਟੇ ਵੱਟੂਗੀ ਮੈਂ, ਨਹੀਂ ਤਾਂ ਸਾਰਾ ਟੱਬਰ ਸਾਰੇ ਡੱਫ ਜੂਗਾ ਇੱਥੇ।
ਹਾਂ, ਉਹੀ ਤਾਂ।
ਸੋ ਐਦਾਂ ਦੇ ਹੁਣ ਆਪਾਂ ਇਹਨੂੰ ਗੋਲ ਕਰ ਲੈਣਾ। ਲੁੱਕ ਐਟ ਦਾ ਲੱਡੂ, ਕਿੰਨਾ ਕਿੰਨਾ ਪਿਆਰਾ ਲੱਡੂ ਆ ਦੇ।
ਇੱਧਰ ਦਿਖਾਓ। ਵਾਓ, ਬੂੰਦੀ ਦੇਖੋ ਬਈ, ਮੈਂ ਕ੍ਰਸ਼ ਕੀਤੀ ਆ ਬੂੰਦੀ ਵਾਲੀ ਗੱਲ ਮੰਨਣ ਵਾਲੀ ਹੋ ਗਈ ਨਾ।
ਹਾਂ, ਐਦਾਂ ਮਤਲਬ ਬੂੰਦੀ ਬਿਲਕੁਲ ਬਰੀਕ ਬਣ ਜਾਂਦੀ ਆ ਤੇ ਇੰਨੇ ਸਵਾਦ ਆ ਨਾ, ਹੁਣ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਹੈਗੇ ਵੀ ਇੰਨੇ ਸਵਾਦ ਆ।
ਹਾਂ, ਦੱਸ ਨਹੀਂ ਸਕਦੇ ਯਾਰ। ਤੁਸੀਂ ਇੱਥੋਂ ਹੀ ਦੇਖ ਸਕਦੇ ਹੋ ਵੀ ਲੱਡੂ ਕਿੰਨਾ ਸੋਹਣਾ ਬਣਿਆ ਹੋਊਗਾ, ਸਵਾਦ ਦੇਖੋ।
ਵਿਆਹ ਕਿੰਨਾ ਦੇਖੋ ਕਿੰਨਾ ਲਾਈਕ ਭੁਰਦੀ ਆ, ਬਾਹਲਾ ਸੋਹਣਾ ਬਣਿਆ ਇਹ।
ਹਾਂ,
ਤੇ
ਵੀ ਲੋਕੀ ਦੱਸ ਦਿੰਦੀ ਆ ਨਾ ਚੀਜ਼ ਦੀ ਵੀ ਸਵਾਦ ਆ ਕਿ ਨਹੀਂ।
ਤੇ ਤੁਹਾਡੇ ਤੋਂ ਭਾਵੇਂ ਉਹ ਸਹੀ ਬਣੇ ਨਾ ਬਣੇ, ਬਸ ਉਹਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਤੇ ਬਾਹਲੇ ਸੋਹਣੇ ਬੜੇ ਲੱਡੂ ਬਣਦੇ ਆ, ਠੀਕ ਆ।
ਹਾਂ ਹਾਂਜੀ,
ਤੇ ਅਸੀਂ ਉਹਨਾਂ ਟਾਈਮ ਪਾਈ ਗਏ ਸੀਗੇ ਇਹਦੇ ਵਿੱਚ ਬੂੰਦੀ, ਜਿੰਨਾ ਟਾਈਮ ਸਾਨੂੰ ਇਹ ਨਹੀਂ ਲੱਗਿਆ ਵੀ ਚਾਸ਼ਨੀ ਜਿਹੜੀ ਹੁਣ ਇਨਫ ਆ, ਤੇ ਤੁਸੀਂ ਪਾਈ ਜਾਣੀ ਹੈ, ਠੀਕ ਆ।
ਵੀ ਜਿੰਨਾ ਹੂੰ ਹਾਂ।
ਤੇ ਐਦਾਂ ਮੈਜ਼ਰਮੈਂਟ ਸਹੀ ਆਉਂਦਾ ਹੈਗਾ। ਜੇ ਤੁਹਾਡੇ ਤੋਂ ਚਾਸ਼ਨੀ ਵੱਧ ਬਣ ਜਾਂਦੀ ਹੈ, ਕੋਈ ਚੱਕਰ ਨਹੀਂ ਹੈ, ਤੁਸੀਂ ਥੋੜੀ ਜਿਹੀ ਬੂੰਦੀ ਹੋਰ ਪਾ ਲਓ, ਪਰ ਵੀ ਜੇ ਘੱਟ ਲੱਗੀ ਤੁਹਾਨੂੰ ਚਾਸ਼ਨੀ, ਫਿਰ ਤੁਸੀਂ ਬੂੰਦੀ ਘੱਟ ਪਾ ਲਓ, ਠੀਕ ਆ, ਐਦਾਂ।
ਹੂੰ ਯੈਸ।
ਤੇ ਬਸ ਲੱਡੂ ਜਿਹੜੇ ਉਹ ਬਹੁਤ ਘੈਂਟ ਬਣੇ ਆ, ਯਮ
ਦੇਖੋ ਤੁਸੀਂ ਲੱਡੂ ਦੇਖੋ, ਇਹ ਕਲੋਜ਼ ਲੁੱਕ ਦੇਖੋ ਤੁਸੀਂ ਲੱਡੂ ਦੀ।
ਯੰਮੀ ਲੱਡੂ ਬਣੇ, ਯੰਮੀ।
ਆਏ ਹਾਏ ਹਾਏ, ਮੇਰਾ ਜੀ ਕਰਦਾ ਸਾਰੇ ਖਾ ਜਾਂ।
ਆ ਬਾਅਦ ਚ ਸ਼ੂਗਰ ਪੇਸ਼ੈਂਟ ਹੋ ਜਾਂਦਾ।
ਮੈਂ ਤਾਂ ਸ਼ੂਗਰ ਪਹਿਲਾਂ ਹੀ ਬਹੁਤ ਘੱਟ ਖਾਧੀ ਕਿ ਕਮੀ ਜ਼ਰੂਰ ਹੈਗੀ।
ਕੋਈ ਨਹੀਂ।
ਚਲੋ ਠੀਕ ਹੈ ਬਾਈ।